ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਇਸ ਧਰਤੀ ਦੇ ਉੱਤੇ ਇੱਕ ਸੱਚ ਆ ਤੇ ਇੱਕ ਝੂਠ। ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਸੱਚ ਮੈਂ। ਹਾਲੇਲੂਇਆ। ਅੱਜ ਵੇਖੋ ਭੈਣ ਭਰਾਓ, ਬਹੁਤ ਸਾਰੇ ਲੋਕ ਨੇ ਜਿਹੜੇ ਸੱਚ ਦਾ ਵਿਰੋਧ ਕਰ ਰਹੇ ਨੇ। ਹਾਲੇਲੂਇਆ। ਵੇਖੋ ਭੈਣ ਭਰਾਓ, ਅੱਜ ਕੋਈ ਇਨਸਾਨ ਕਿਤੇ ਵੀ ਧਾਰਮਿਕ ਸਥਾਨ ਤੇ ਜਾਂਦਾ ਆ ਤੇ ਕੋਈ ਉਹਦਾ ਵਿਰੋਧ ਨਹੀਂ ਕਰਦਾ, ਚਾਹੇ ਉਹ ਜਿੱਥੇ ਮਰਜ਼ੀ ਜਾਵੇ। ਪਰ ਜਦੋਂ ਵੇਖੋ ਵਾਰੀ ਯਿਸੂ ਮਸੀਹ ਦੀ ਆਉਂਦੀ ਆ, ਵਾਰੀ ਚਰਚ ਦੀ ਆਉਂਦੀ ਆ, ਤੇ ਫਿਰ ਉਦੋਂ ਲੋਕ ਵਿਰੋਧ ਕਰਨਾ ਸ਼ੁਰੂ ਕਰ ਦਿੰਦੇ ਨੇ। ਹਾਲੇਲੂਇਆ। ਕਿਉਂ? ਕਿਉਂਕਿ ਵੇਖੋ ਯਿਸੂ ਮਸੀਹ ਕੌਣ ਆ? ਸੱਚ। ਤੇ ਵੇਖੋ ਭੈਣ ਭਰਾਓ, ਜੇ ਚੋਰ ਹਨੇਰੇ ਦੇ ਵਿੱਚ ਚੋਰੀ ਕਰਦਾ ਹੋਵੇ ਤੇ ਦੂਸਰਾ ਬੰਦਾ ਆਣ ਕੇ ਉਹਦੇ ਉੱਤੇ ਟਾਰਚ ਮਾਰ ਦਵੇ ਤੇ ਫਿਰ ਉਹਨੂੰ ਡਰ ਲੱਗਦਾ ਹੈ। ਇਸੇ ਤਰ੍ਹਾਂ ਹੀ ਵੇਖੋ ਯਿਸੂ ਮਸੀਹ ਸੱਚ ਆ। ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਸੱਚ ਦਾ ਮੂੰਹ ਚੋਂ ਨਾਂ ਲੈਣ ਤੋਂ ਵੀ ਡਰ ਰਹੇ ਨੇ। ਹਾਲੇਲੂਇਆ। ਕਿਹਦੇ ਤੋਂ ਡਰਦੇ ਨੇ? ਦੁਨੀਆ ਤੋਂ ਡਰਦੇ ਨੇ ਕਿ ਲੋਕ ਸਾਨੂੰ ਕੀ ਕਹਿਣਗੇ ਜੇ ਅਸੀਂ ਯਿਸੂ ਮਸੀਹ ਦੇ ਪਿੱਛੇ ਚੱਲੇ। ਤੇ ਵੇਖੋ ਭੈਣ ਭਰਾਓ, ਇੱਕ ਸੱਚ ਹੁੰਦਾ, ਇੱਕ ਝੂਠ ਹੁੰਦਾ ਆ। ਤੇ ਵਚਨ ਕਹਿੰਦਾ ਕਿ ਝੂਠ ਪਲ ਭਰ ਦਾ ਆ, ਪਰ ਸੱਚ ਹਮੇਸ਼ਾ ਰਹਿੰਦਾ ਹੈ। ਤੇ ਵੇਖੋ ਭੈਣ ਭਰਾਓ, ਅੱਜ ਇਸ ਧਰਤੀ ਦੇ ਉੱਤੇ ਸੱਚ ਯਿਸੂ ਮਸੀਹ ਆ। ਤੇ ਅੱਜ ਵੇਖੋ ਬਹੁਤ ਸਾਰੇ ਜਿਹੜੇ ਲੋਕ ਆ ਰਹੇ ਨੇ, ਉਹਨਾਂ ਨੇ ਸੱਚ ਨੂੰ ਆਪਣੇ ਅੰਦਰ ਮੰਨਿਆ ਤੇ ਸੱਚ ਨੇ ਉਹਨਾਂ ਨੂੰ ਫਿਰ ਆਜ਼ਾਦ ਕੀਤਾ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਜੇ ਤੁਸੀਂ ਸੱਚਾਈ ਨੂੰ ਜਾਣੋਗੇ, ਸੱਚ ਨੂੰ ਜਾਣੋਗੇ, ਤੇ ਸੱਚ ਤੁਹਾਨੂੰ ਸਾਰੀ ਬਦੀ ਤੋਂ, ਸਾਰੇ ਹਨੇਰੇ ਤੋਂ ਆਜ਼ਾਦ ਕਰੇਗਾ। ਹਾਲੇਲੂਇਆ। ਵੇਖੋ ਜਦੋਂ ਕੋਈ ਯਿਸੂ ਮਸੀਹ ਵੱਲ ਆਉਂਦਾ ਹੈ, ਸੱਚ ਵੱਲ ਆਉਂਦਾ, ਤੇ ਸੱਚ ਉਹਦੇ ਅੰਦਰ ਵਾਲੇ ਹਨੇਰੇ ਨੂੰ, ਅੰਦਰ ਵਾਲਾ ਜਿਹੜਾ ਉਹਦਾ ਗੰਦਗੀ ਦਾ ਜਿਹੜਾ ਪਾਰਟ ਹੀ, ਉਹਨੂੰ ਪ੍ਰਭੂ ਆਪਣੇ ਜਿੰਦਾ ਲਹੂ ਦੇ ਨਾਲ ਧੋ ਦਿੰਦਾ ਹੈ ਤੇ ਇੱਕ ਉਹਨੂੰ ਜੀਵਨ ਜੀਣ ਦੀ ਸਹੀ ਦਿਸ਼ਾ ਦੱਸਦਾ ਆ ਕਿ ਧਰਤੀ ਦੇ ਉੱਤੇ ਤੂੰ ਇਨਸਾਨ ਬਣ ਕੇ ਆਇਆ ਆ ਤੇ ਇਨਸਾਨਾਂ ਵਰਗੇ ਕੰਮ ਕਰਨੇ ਨੇ। ਹਾਲੇਲੂਇਆ। ਕਿਉਂਕਿ ਵੇਖੋ ਜਦੋਂ ਸੱਚ ਅੰਦਰ ਆ ਗਿਆ, ਜਦੋਂ ਚਾਨਣ ਅੰਦਰ ਆ ਗਿਆ, ਤੇ ਫਿਰ ਹਨੇਰੇ ਦੀ ਤਾਕਤ ਨਿਕਲ ਜਾਂਦੀ ਹੈ। ਹਾਲੇਲੂਇਆ। ਅੱਜ ਵੇਖੋ ਬਹੁਤ ਸਾਰੇ ਲੋਕ ਨੇ ਜਿਹੜੇ ਨਹੀਂ ਆ ਰਹੇ। ਵੇਖੋ ਭੈਣ ਭਰਾਓ, ਯਿਸੂ ਮਸੀਹ ਨੂੰ ਇੱਕ ਵਾਰੀ ਆਪਣਾ ਜੀਵਨ ਦੇ ਕੇ ਵੇਖੋ। ਵੇਖੋ ਜਿੱਥੇ ਸੱਚ ਹੋਊਗਾ ਤੇ ਫਿਰ ਤੁਹਾਨੂੰ ਆਪਣੇ ਆਪ ਹੀ ਦੁਨੀਆ ਦੇ ਕੰਮ ਚੰਗੇ ਨਹੀਂ ਲੱਗਣੇ। ਆਪਣੇ ਆਪ ਹੀ ਤੁਹਾਨੂੰ ਫਿਰ ਤੁਸੀਂ ਮਹਿਸੂਸ ਕਰੋਗੇ ਕਿ ਵਾਕਿਆ ਦੁਨੀਆ ਦੇ ਕੰਮ ਆਇਆ ਤੇ ਸਾਡੇ ਕੰਮ ਆਇਆ, ਮੈਨੂੰ ਉਹ ਕੰਮ ਨਹੀਂ ਚੰਗੇ ਲੱਗਦੇ। ਇਸ ਕਰਕੇ ਨਹੀਂ ਚੰਗੇ ਲੱਗਣੇ ਕਿਉਂਕਿ ਸੱਚ ਹੁਣ ਤੁਹਾਡੇ ਫਿਰ ਅੰਦਰ ਆ ਜਾਂਦਾ ਹੈ। ਸੱਚ ਫਿਰ ਹਰ ਇੱਕ ਝੂਠ ਨੂੰ ਬਾਹਰ ਕੱਢ ਦਿੰਦਾ ਹੈ। ਜਿੰਨੀ ਝੂਠ ਭਰੀ ਜ਼ਿੰਦਗੀ ਬੰਦਾ ਪਹਿਲਾਂ ਜੀਂਦਾ ਹੈ ਨਾ, ਝੂਠੀ ਜ਼ਿੰਦਗੀ, ਝੂਠੀ ਧਨ, ਝੂਠੀ ਦੌਲਤ, ਝੂਠੀ ਸ਼ੋਹਰਤ, ਇਹ ਸਾਰੀ ਚੀਜ਼ਾਂ ਨੂੰ ਖਤਮ ਕਰਕੇ ਤੇ ਸੱਚ ਨੂੰ ਆਪਣੇ ਅੰਦਰ ਲੈ ਕੇ ਤੇ ਇੱਕ ਜੀਵਨ ਜੀਣ ਦੀ ਸਹੀ ਦਿਸ਼ਾ ਉਹਨੂੰ ਪਤਾ ਲੱਗ ਜਾਂਦੀ ਹੈ ਕਿ ਮੈਂ ਧਰਤੀ ਦੇ ਉੱਤੇ ਕਿਸ ਲਈ ਭੇਜਿਆ ਗਿਆ ਹਾਂ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਸੱਚ ਯਿਸੂ ਮਸੀਹ ਆ, ਇਸ ਕਰਕੇ ਸੱਚ ਦੇ ਪਿੱਛੇ ਚੱਲੋ। ਹਾਲੇਲੂਇਆ। ਵੇਖੋ, ਜੇ ਸੱਚ ਦੇ ਪਿੱਛੇ ਚੱਲੋਗੇ ਤੇ ਸੱਚ ਤੁਹਾਨੂੰ ਆਜ਼ਾਦ ਕਰੇਗਾ। ਕਿੱਥੋਂ ਆਜ਼ਾਦ ਕਰੇਗਾ? ਝੂਠ ਦੋ ਤੋਂ ਆਜ਼ਾਦ ਕਰੇਗਾ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।